ਸਤਿ ਸ੍ਰੀ ਅਕਾਲ ਜੀ, Pendu vlog ਚੈਨਲ ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਸਾਰੇ ਕੰਮ ਧੰਦੇ ਆਪਾਂ ਨਿਬੇੜ ਲਏ ਨੇ ਜੀ। ਬੱਚੇ ਸਕੂਲ ਵਗ ਗਏ ਪਹਿਲਾਂ, ਸੁਬਾਹ 7:20 ਤੇ ਬੱਚੇ ਸਕੂਲ ਚਲੇ ਜਾਂਦੇ ਨੇ। ਉਦੋਂ ਬਾਅਦ ਬਾਕੀ ਸਾਰੇ ਕੰਮ ਧੰਦੇ ਆਪਾਂ ਬਾਅਦ 'ਚ ਨਿਬੇੜ ਲੈਣੇ ਜੀ। ਹੁਣ ਬਾਰਿਸ਼ ਹੋ ਰਹੀ ਹੈ ਬਾਹਰ ਤੇ ਚਲੋ ਆਪਾਂ ਇੱਕ ਅੰਦਰ ਵਿਹਲੇ ਬੈਠੇ ਸੀ, ਵੀਡੀਓ ਸ਼ੇਅਰ ਕਰ ਲਈਏ। ਅੱਜ ਆਪਾਂ ਕਰਾਂਗੇ ਜੀ ਗੱਲਬਾਤ imli ਬਾਰੇ, ਜਿਹੜੀ ਆਪਾਂ ਨੂੰ ਸਾਰਿਆਂ ਨੂੰ ਪਸੰਦ ਹੁੰਦੀ ਆ। ਇਹ ਤਾਂ imli ਦਾ ਖੱਟਾ ਮਿੱਠਾ ਸਵਾਦ ਹਰ ਇੱਕ ਨੂੰ ਪਸੰਦ ਆ ਜੀ, ਚਾਹੇ ਬੱਚਾ ਚਾਹੇ ਬੁੱਢਾ ਕੋਈ ਵੀ। ਅਤੇ imli ਆਪਣੇ ਸਭ ਤੋਂ ਵੀ ਜੋ ਨਾਂ ਸੁਣਦੇ ਆ imli ਦਾ, ਆਪਾਂ ਸਾਰਿਆਂ ਦੇ ਮੂੰਹ 'ਚ ਪਾਣੀ ਆ ਜਾਂਦਾ ਆਪਣੇ। ਸ਼ਾਇਦ ਕੋਈ ਇਹੋ ਜਿਹਾ ਇਨਸਾਨ ਹੋਵੇ ਜਿਹੜਾ ਨੂੰ imli ਪਸੰਦ ਨਾ ਹੋਵੇ। ਭਾਰਤੀ ਖਾਣੇ ਵਿੱਚ ਲਗਭਗ ਡੇਲੀ ਹੀ ਆਪਣੇ imli ਸ਼ਾਮਲ ਹੁੰਦੀ ਹੈ ਜੀ। ਫਾਇਦੇ ਹੁੰਦੇ ਨੇ ਇੱਥੇ, ਇਹਦੇ ਨੁਕਸਾਨ ਵੀ ਬਹੁਤ ਸਾਰੇ ਹੁੰਦੇ ਨੇ ਜੀ। ਚਲੋ ਜੀ, ਆਪਣੀ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਅਤੇ ਨਾਲ ਵਧੀਆ ਲੱਗੀ ਤਾਂ ਚਲੋ ਡਿਸਲਾਈਕ ਕਰ ਦਿਓ, ਪਰ ਵੀ ਤੁਹਾਡੇ ਰਿਸਪੋਂਸ ਨਾਲ ਹੀ ਸਾਡੇ ਚੈਨਲ ਨੇ ਅੱਗੇ ਜਾਣਾ ਜੀ। ਵੀਡੀਓ ਨੂੰ ਸ਼ੇਅਰ ਹੀ ਕਰਿਓ ਚੰਗੀ ਲੱਗੀ, ਬਹੁਤ ਹੀ ਵਧੀਆ ਕੰਮ ਦੀ ਗੱਲ ਆ ਜੀ ਵੀ ਕਿੰਨਾ ਲੋਕਾਂ ਨੂੰ ਇਹ imli ਖਾਣੀ ਚਾਹੀਦੀ ਹੈ, ਕਿੰਨਾਂ ਨੂੰ ਨਹੀਂ ਖਾਣੀ ਚਾਹੀਦੀ। ਨੰਬਰ 1 ਵੀ ਜਿਨ੍ਹਾਂ ਨੂੰ imli ਤੋਂ ਅਲਰਜੀ ਆ ਉਹਨਾਂ ਨੂੰ imli ਬਿਲਕੁਲ ਨਹੀਂ ਵਰਤੋਂ ਵਿੱਚ ਲਿਆਉਣੀ ਚਾਹੀਦੀ ਜੀ। ਅਤੇ ਦੂਸਰਾ, ਜਿਨ੍ਹਾਂ ਲੋਕਾਂ ਦਾ ਵੀ ਗਲਾ ਖਰਾਬ ਰਹਿੰਦਾ ਗਾ ਉਹਨਾਂ ਨੂੰ ਵੀ imli ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਜਿਵੇਂ ਗਲੇ 'ਚ ਖਰਾਸ਼ ਆ ਜਾਂ ਗਲਾ ਖਰਾਬ ਰਹਿੰਦਾ ਗਾ ਨਾ, ਟਾਂਸਲ ਵਗੈਰਾ ਨੇ, ਉਹਨਾਂ ਨੂੰ ਵੀ imli ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਦੂਸਰਾ ਜੀ, ਜਿਨ੍ਹਾਂ ਲੋਕਾਂ ਨੂੰ ਡਾਇਬਟਿਕ ਪੇਸ਼ੈਂਟ ਆ ਵੀ ਜਿਹੜੇ ਸ਼ੂਗਰ ਮਰੀਜ਼ ਆ, ਜਿਨ੍ਹਾਂ ਦੀ ਇਨਸੂਲਿਨ ਚੱਲਦਾ ਹੈਗਾ ਅਤੇ ਖੂਨ ਪਤਲਾ ਹੁੰਦਾ ਜੀ imli ਨਾਲ, ਇਹਦਾ ਕਰਕੇ ਉਹਨਾਂ ਨੂੰ ਵੀ imli ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਜਿਨ੍ਹਾਂ ਲੋਕਾਂ ਨੂੰ ਗਲੇ ਵਿੱਚ ਖਰਾਸ਼ ਹੁੰਦੀ ਹੈ ਉਹਨਾਂ ਨੂੰ ਵੀ imli ਨਹੀਂ ਖਾਣੀ ਚਾਹੀਦੀ। ਅਤੇ ਦੂਸਰਾ ਜੀ, imli ਦਾ ਪ੍ਰਯੋਗ ਕਰਨ ਨਾਲ ਬਲੱਡ ਸ਼ੂਗਰ ਆ ਜਿਹੜਾ ਉਹ ਘੱਟਦੀ ਹੈ ਜੀ। ਜਦੋਂ ਵੀ ਕੋਈ ਵੀ ਆਪਾਂ ਸਰਜਰੀ ਵਗੈਰਾ ਕਰਾਉਣੀ ਹੈ ਤਾਂ ਉਦੋਂ imli ਦਾ ਪ੍ਰਯੋਗ ਨਾ ਕਰੋ ਜੀ, 2 ਹਫ਼ਤੇ ਪਹਿਲਾਂ ਬੰਦ ਕਰ ਦਿਓ, ਕਿਉਂਕਿ ਇਹ ਨਾਲ ਖੂਨ ਪਤਲਾ ਹੁੰਦਾ ਗਾ। ਚਲੋ ਜੀ, ਆਪਣੀ ਵੀਡੀਓ ਜੇ ਵਧੀਆ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਤੁਹਾਡੇ ਰਿਸਪੋਂਸ ਨਾਲ ਹੀ ਸਾਡੇ ਚੈਨਲ ਨੇ ਅੱਗੇ ਜਾਣਾ। ਪਲੀਜ਼ ਤੁਹਾਡੇ ਰਿਸਪੋਂਸ ਦੀ ਜ਼ਰੂਰਤ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਦੀ ਵੀਡੀਓ 'ਚ ਇੰਨੀ ਆ ਅਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ।